ਅੱਖ ਦੀ ਦਵਾਈ ਲੈਣੀ ਆ ਮਖਮਰ ਹੁਣੇ ਮੈਨੂੰ ਕੱਟ ਕੇ ਸੀਸੀ ਤੇ ਗੋਲੀਆਂ ਇਹਨੂੰ ਕਹਿੰਦਾ ਆਹ ਲੈ ਵੀ ਜਰੂਰੀ ਲਿਖਾ ਤੂੰ ਗਾਈ ਤੋਂ ਮਾਰਦੀ ਆ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਆਣੀ ਲੱਗੀ ਆ ਬੈਠਾ 200 ਬੰਦਾ ਹਾਂ ਪੂਰੀ ਜੁਨੀਅਨ ਤੋਂ ਕੱਲਾ ਨੇ ਕੜਾ ਲਈ ਅੱਧਰ ਹਾਏ ਹਾਏ ਵਾਹ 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 ਅੱਗੇ ਸੀਆ ਤੋਂ ਗਈ ਪੀਆਰਟੀ ਵਾਲਾ ਨਾਲ 1 ਸਾਲ ਹੋ ਗਿਆ ਸੀ 1 ਸਾਲ 8 ਦਿਨ ਹੋ ਗਏ ਸੀ ਕਿਸੇ ਨੇ ਮੇਰੀ ਬਾਹ ਨਹੀਂ ਫੜੀ ਜੁਨੀਅਨ ਚ ਆ ਪ੍ਰਧਾਨ ਜੀ ਆਏ ਨੇ ਇਹਨਾਂ ਨੇ ਮੇਰੀ ਸੋਡੇ ਸਰਵਿਸ ਸਹਾਇਤਾ ਨਾਲ ਕੰਨੀ ਕਢਾ ਕੇ ਦਿੱਤੀ ਅੱਜ ਚੱਪ ਰਹੀ ਹੈ ਸੋ ਨਿਹਾਰ ਤੁਹਾਰ ਸੂਰਿਆ ਬੰਦਾ ਬੰਦਾ ਤਾਂ ਨਹੀਂ ਨਿਕਲੀ ਬਾਈ ਜੀ ਕਿੱਲਾ ਨਿਕਾਉਂਿਆ ਬੰਦਾ ਇਹਨਾਂ ਸਾਰਿਆਂ ਦੀ ਸੇਵਾ ਦੇ ਨਾਲ ਹੀ ਆ ਦੇਖੋ ਸਾਡੀ ਨਹੀਂ ਸਾਡੀ ਮੇਰੀ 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 ਤਾਕਤ ਦੇ ਵੀ ਇਹਨਾਂ ਦੇ ਨਾਲ ਹੀ ਹੈ ਜੇ ਇਹਨਾਂ ਦੀ ਸਪੋਰਟ ਹੈ ਇਹਦਾ ਪਾਸਪੋਰਟ ਦਾ ਕੰਮ ਸੀ 2-3 ਲੱਖ ਦਾ ਕੰਮ ਸੀ ਬਾਈ ਦੇ ਕੰਮ ਦੇ ਹੋਇਆ ਹੈ ਸਹੀ ਧੰਨਵਾਦੀ ਕਰਨਾ ਜਿਸ ਨੇ ਮੈਨੂੰ ਬੁਲਾਇਆ ਸੁਣਾ ਦੱਸ ਦੇ ਵਾਹ ਵਾਹ ਬਹੁਤ ਵਧੀਆ ਬੰਦਾ ਠੀਕ ਹੈ ਚਲੋ ਮੈਂ ਮੈਂ ਭਰਾਵੋ ਆਪਣੇ ਵੱਲੋਂ ਕੋਲ ਕਈ ਵਾਰ ਨਾਰਾਜ਼ਗੀ ਆ ਵੀ ਹੋ ਜਾਂਦੀ ਹੈ ਕਈ ਵਾਰ ਕੰਮ ਸਾਰੇ ਹੁੰਦੇ ਵੀ ਨਹੀਂ ਪਰ ਮੈਂ ਪ੍ਰਮਾਤਮਾ ਨੂੰ ਜਾਣ ਕੇ ਕਹਿਣਾ ਆਪਣੇ ਵੱਲੋਂ ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਵੀ ਹਰੇਕ ਲੋੜਵੰਦਾ ਜਿਹੜਾ ਜਿਹੜਾ ਕੰਮ ਹੈ ਉਹ ਕਰ ਸਕੀ ਤੇ ਮੈਂ ਗੁਰੂ ਘਰ ਨੂੰ ਜਾਣ ਕੇ ਕਹਿਣਾ ਜ਼ਿੰਦਗੀ 'ਚ ਕਦੇ 1 ਰੁਪਏ ਦੀ ਬੇਇਮਾਨੀ ਨਹੀਂ ਕੀਤੀ ਜ਼ਿੰਦਗੀ ਪੜਦਾ ਖੋਦਣਾ ਵਾਦਾ ਕਿਉਂਕਿ ਤੁਸੀਂ ਵੀ ਸਾਰੇ ਗੁਰੂ ਘਰ ਜਾਣੇ ਹੋ ਅਡੀ ਸਰ ਮੈਂ ਵੀ ਉੱਥੇ ਜਾਂਦਾ ਹਾਂ ਜਿੱਦਨ ਮੀਤ ਦੇ ਕਦੇ 1 ਰੁਪਿਆ ਕਿਸਨੇ ਅਪਰੂਵ ਕਰਤਾ ਦਿਖਾਦਾ ਦੁਵਾਰਾ ਜ਼ਿੰਦਗੀ ਚ ਮੈਂ ਇਲੈਕਸ਼ਨ ਨਹੀਂ ਕਰਦਾ ਮੀਤ ਬਾਈ ਤੇਰੀ ਸੋਚ ਕੇ ਇਹ ਤੁਹਾਡੇ ਸਾਰਿਆਂ ਦੇ ਨਾਲ ਵਾਦਾ ਹੈ ਇਮਾਨਦਾਰੀ ਨਾਲ ਰਾਜਨੀਤੀ ਕਰਨੀ ਹੈ ਸੇਵਾ ਕਰਨੀ ਹੈ ਜੇ ਕਿਸੇ ਕਿਸ ਦਾ ਗੋਲਾ ਗੁੱਸਾ ਗਿਲਾ ਹੋ ਵੀ ਜਾਂਦਾ ਤਾਂ ਹਮੇਸ਼ਾ ਹਰੇਕ ਨੂੰ ਭਾਈ ਮਨਾਉਣ ਦੀ ਕੋਸ਼ਿਸ਼ ਕੀਤੀ ਦੀ ਅੱਖ ਦੀ ਦਵਾਈ ਲੈਣੀ ਆ ਮਖਾਣ ਮੈਨੂੰ ਕੱਟ ਕੇ ਸੀਸੀ ਤੇ ਗੋਲੀਆਂ ਮੈਨੂੰ ਕਹਿੰਦਾ ਆ ਲੈ ਵੀ ਤੇ ਮੈਂ ਨਹੀਂ ਲਪਾ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਨਾ ਦੇਖੋ ਮੇਰੀ ਗਰੀਨ ਨਿਕਾ ਰੱਖਤੀ ਗੱਡੀ ਪੈ ਸੀ ਰੱਖਤੀ 80 ਹਜ਼ਾਰ ਦੀ ਗੱਡੀ ਖੜੀ ਸੀ ਖੜਾ ਹੋ ਗਈ ਉਹ ਖੜਾ ਹੋ ਗਈ ਆ ਪੂਰੀ ਦੁਨੀਆ ਦਾ ਆਤਮਨੀ ਲੱਗੀ ਆ ਬੈਠਾ 200 ਬੰਦਾ ਹਾਂ ਪੂਰੀ ਦੁਨੀਆ ਤੋਂ ਗੱਲਾਂ ਨੇ ਕੜਾ ਰੱਖਤੀ ਅੱਤਰ ਆਏ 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 ਵਾਹ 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 आरटीसी ਨਾਲ 1 ਸਾਲ ਹੋ ਗਿਆ ਸੀ 1 ਸਾਲ 8 ਦਿਨ ਹੋ ਗਏ ਸੀ ਕਿਸੇ ਨੇ ਮੇਰੀ ਬੋਹ ਨਹੀਂ ਫੜੀ ਜੁੜੀਆਂ ਚ ਆ ਪ੍ਰਧਾਨ ਜੀ ਆਏ ਨੇ ਇਹਨਾਂ ਨੇ ਮੇਰੀ ਸੋਡੇ ਸਰਮਸਾਹਤ ਨਾਲ ਗੱਡੀ ਕਢਾ ਕੇ ਰੱਖੀ ਹੈ ਅੱਜ ਚੱਪ ਰਹੀ ਹੈ ਹੋ ਨਹਾ ਸੁਨਹਾ ਸੁਨਿਆ ਬੰਦਾ ਆਇਆ 200 ਬੰਦੇ ਤੋਂ ਨਹੀਂ ਨਿਕਲੀ ਬਾਈ ਜੀ ਕਿੰਨਾ ਨਿਕਾ ਆਇਆ ਬੰਦਾ ਪਾਉਂਦਾ ਇਹਦਾ ਸਾਰਾ ਜੀ ਦੇਵਾ ਦੇ ਨਾਲ ਹੀ ਆ ਦੇਖੋ ਸਾਡੀ ਨਹੀਂ ਸਾਣ ਨੂੰ ਮੇਰੀ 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 ਉਤਾਰਕ ਦੇ ਵੀ ਇਹਨਾਂ ਦੇ ਨਾਲ ਹੀ ਆ ਜੇ ਇਹਨਾਂ ਦੀ ਸਪੋਰਟ ਆਈ ਵਿੱਚ ਪਾ ਦੇ ਇਹਨਾਂ ਦਾ ਪਾਸਪੋਰਟ ਦਾ ਕੰਮ ਸੀ 2-3 ਲੱਖ ਦਾ ਕੰਮ ਸੀ ਬਾਈ ਜੀ ਕੂਰਦੇ ਹੋਇਆ ਇਹ aí ਧੰਨਵਾਦੀ ਕਰਨਾ ਜਿਸ ਕੋਲ ਨੂੰ ਬੁਲਾਇਆ ਸੀ ਮੈਂ ਦੱਸ ਦੇ ਵਾਹ ਵਾਹ ਬਹੁਤ ਵਧੀਆ ਗੱਲ ਹੈ ਇਹ ਠੀਕ ਹੈ ਜੀ ਚਲੋ ਮੈਂ ਮੈਂ ਭਰਾਵੋ ਆਪਣੇ ਵੱਲੋਂ ਹੋ ਕਈ ਵਾਰ ਨਾਰਾਜ਼ਗੀ ਵੀ ਹੋ ਜਾਂਦੀ ਹੈ ਕਈ ਵਾਰ ਕੰਮ ਸਾਰੇ ਹੁੰਦੇ ਵੀ ਨਹੀਂ ਪਰ ਮੈਂ ਪ੍ਰਮਾਤਮਾ ਨੂੰ ਜਾਣ ਕੇ ਕਹਿਣਾ ਆਪਣੇ ਵੱਲੋਂ ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਵੀ ਹਰੇਕ ਲੋੜਵੰਦਾ ਦਾ ਜਿਹੜਾ ਕੰਮ ਹੈ ਉਹ ਕਰ ਸਕੀਏ ਤੇ ਮੈਂ ਗੁਰੂ ਘਰ ਨੂੰ ਜਾਣ ਕੇ ਕਹਿਣਾ ਜ਼ਿੰਦਗੀ 'ਚ ਕਦੇ 1 ਰੁਪਏ ਦੀ ਬੇਇਮਾਨੀ ਨਹੀਂ ਕੀਤੀ। ਜਿੰਦਗੀ ਦਾ ਫਤਨਾ ਵਾਦਾ ਹੈ ਕਿਉਂਕਿ ਤੁਸੀਂ ਵੀ ਸਾਰੇ ਗੁਰੂ ਘਰ ਜਾਣੇ ਓਡੀਸਰ ਮੈਂ ਵੀ ਉੱਥੇ ਜਾਂਦਾ ਜਿਸ ਦਿਨ ਮੀਤ ਤੇ ਕਦੇ 1 ਰੁਪਿਆ ਕਿਸ ਨੇ ਅਪਰੂਵ ਕਰਤਾ ਦਿਖਾਦਾ ਹੈ ਦੁਬਾਰਾ ਜ਼ਿੰਦਗੀ 'ਚ ਮੈਂ ਇਲੈਕਸ਼ਨ ਨਹੀਂ ਕਰਦਾ। ਮਰੀ ਤਬਾਈ ਤੇਰੀ ਸੋਤ ਤੇ ਨਾ ਨਾ ਕਰ ਕੋਕੇ ਇਹ ਤੁਹਾਡੇ ਸਾਰਿਆਂ ਦੇ ਨਾਲ ਵਾਅਦਾ ਹੈ ਕਿ ਇਮਾਨਦਾਰੀ ਨਾਲ ਰਾਜਨੀਤੀ ਕਰਨੀ ਹੈ, ਸੇਵਾ ਕਰਨੀ ਹੈ। ਜੇ ਕਿਸੇ ਕਿਸੇ ਦਾ ਗੋਲਾ ਘੁਫਾ ਜਲਾ ਹੋ ਵੀ ਜਾਂਦਾ ਤਾਂ ਹਮੇਸ਼ਾ ਹਰੇਕ ਨੂੰ ਭਾਈ ਬਣਾਉਣ ਦੀ ਕੋਸ਼ਿਸ਼ ਲਿਈ ਆ ਕਰੀਦੀ ਹੈ। Subscribe to One India channel and never miss an update.